ਅੱਜ ਚੁਰਕਣੀ ਮੰਗ ਸੀ, ਅੱਜ ਪੂਰੀ ਹੋਈ ਹੈ।
ਦੇਖੋ ਜੀ, ਅੱਜ ਸੀਐਮ ਸਾਹਿਬ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਆਏ ਤਾਂ ਜੋ ਜੋ ਉਹਨਾਂ ਕੋਲ ਮੰਗ ਰੱਖੀ, ਉਹਨਾਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ। ਬੜੀ ਲੰਮੇ ਸਮੇਂ ਤੋਂ ਮੈਂ ਪਿਛਲੇ ਪੰਜਾਹ ਸਾਲਾਂ ਤੋਂ ਵੇਖਣ ਡਿਆ ਕਿ ਡੇਰਾ ਬਾਬਾ ਨਾਨਕ ਹਲਕੇ ਦੇ ਲੋਕਾਂ ਆਪਣੀਆਂ ਬੇਟੀਆਂ ਨੂੰ, ਧੀਆਂ ਨੂੰ ਲੈ ਕੇ ਬੜੇ ਚਿੰਤਤ ਸੀਗੇ ਕਿ ਪਲੱਸ ਟੂ ਤੱਕ ਐਜੂਕੇਸ਼ਨ ਮਿਲਦੀ ਸੀ ਕਿ ਜਦੋਂ ਪੰਜਾਹ ਕਿਲੋਮੀਟਰ ਜਾ ਕੇ ਬੇਟੀ ਨੂੰ ਪੜ੍ਹਾਉਣਾ, ਤਾਂ ਲੋਕ ਬਹੁਤ ਇਹ ਸੋਚਦੇ ਕਿ ਪਲੱਸ ਟੂ ਤੋਂ ਬਾਅਦ ਬੇਟੀ ਨੂੰ ਐਜੂਕੇਸ਼ਨ ਹੀ ਨਹੀਂ ਦਿਵਾਉਣੀ। ਤਾਂ ਉਹ ਜਿਹੜੀ ਲੋਕਾਂ 'ਚ ਸੀਗੀ, ਉਹ ਅੱਜ ਮਹਾਰਾਜ ਦੀ ਕਿਰਪਾ ਹੋਈ ਆ, ਬਾਬੇ ਸ਼੍ਰੀ ਚੰਦ ਨੇ ਕੀਤੀ ਕਿਰਪਾ, ਗੁਰੂ ਨਾਨਕ ਸਾਹਿਬ ਦੀ ਧਰਤੀ ਤੇ ਸੀਐਮ ਸਾਹਿਬ ਜਿਹੜਾ ਸਾਨੂੰ ਲੜਕੀਆਂ ਦਾ ਕਾਲਜ ਦੇ ਕੇ ਗਏ ਨੇ, ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ। ਇੱਕ ਮੈਂ ਮੰਡੀ ਦਾ ਰੱਖਿਆ ਸੀਗਾ ਮੁੱਦਾ, ਤੁਸੀਂ ਸਾਰਿਆਂ ਸੁਣਿਆ ਹੀ ਹੈ, ਉਹ ਵੀ ਉਹਨਾਂ ਕਿਹਾ ਕਿ ਉਹ ਵੀ ਜਿਹੜੀ ਤੁਹਾਡੀ ਮੰਡੀ ਉਹ ਵੀ ਹੋ ਜਾਏਗੀ, ਬਾਹਰ ਚਲੇ ਜਾਏਗੀ ਸ਼ਹਿਰ ਚੋਂ। ਇੱਕ ਸੀਗਾ ਮੈਂ ਕਿਹਾ ਬਿਜਲੀ ਘਰ ਜਿਹੜਾ ਸ਼ਹਿਰ ਦੇ ਵਿੱਚ ਆ ਗਿਆ ਬਹੁਤ ਜ਼ਿਆਦਾ, ਉਹਦੀ ਹਾਲਤ ਵੀ ਬੜੀ ਖਦਸ਼ਾ। ਤਾਂ ਮੇਰੀ ਉਹਨਾਂ ਤਿੰਨੇ ਮੰਗਾਂ ਜਿਹੜੀਆਂ ਨੇ, ਇੰਡੋਰ ਸਟੇਡੀਅਮ ਜਿਹੜਾ ਸਟੇਡੀਅਮ ਵੀ ਉਹਨਾਂ ਦੇ ਦਿੱਤਾ। ਮੈਂ ਚਾਰ ਡ- ਮੰਗਾਂ ਰੱਖੀਆਂ ਸੀਗੀਆਂ, ਸੀਐਮ ਸਾਹਿਬ ਨੇ ਚਾਰੇ ਮੰਗਾਂ ਮੇਰੀਆਂ ਪੂਰੀਆਂ ਕੀਤੀਆਂ। ਮੈਂ ਦਿਲੋਂ ਸੀਐਮ ਸਾਹਿਬ ਦਾ, ਪੂਰਾ ਇਲਾਕਾ, ਪੂਰਾ ਡੇਰਾ ਬਾਬਾ ਨਾਨਕ ਹਲਕਾ ਸਾਰਾ ਸੀਐਮ ਦਾ ਧੰਨਵਾਦ ਕਰਦਾ ਕਿ ਜਿੰਨਾ ਸਾਡੀ ਪੁਰਾਣੀ ਲੰਮੇ ਸਮੇਂ ਤੋਂ ਜਿਹੜੀ ਮੰਗ ਚੱਲੀ ਸੀ, ਅੱਜ ਉਹ ਪੂਰੀ ਕਰ
ਰੰਧਾਵਾ ਸਾਹਿਬ, ਤੁਸੀਂ ਖੁਸ਼ ਹੋ?
ਮੈਂ ਤਾਂ ਕਿ- ਮੈਂ ਕਹਿੰਦਾ ਇਹ ਤੋਂ ਵੱਡੀ ਖੁਸ਼ੀ ਕੀ ਹੋ ਸਕਦੀ ਹੈ ਇਸ।